ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਐਸੇ ਦੀਨ ਦਿਆਲ ਸਤਿਗੁਰੂ ਆਪ ਨਿਰੰਕਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਖਾਲਸਾ ਜੀ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਜੀਆਂ ਤੋਂ ਵਾਰਨੇ ਬਲਿਹਾਰਨੇ ਜਾਈਏ, ਸੱਚੇ ਪਾਤਸ਼ਾਹ ਦੇ ਦਰਸ਼ਨ ਹੀ ਖਾਲਸਾ ਜੀ ਕਈ ਪ੍ਰਕਾਰ ਦੇ ਦੁੱਖਾਂ ਨੂੰ ਨਾਸ਼ ਕਰ ਦਿੰਦੇ ਹਨ। ਐਸੇ ਸਤਿਗੁਰਾਂ ਤੋਂ ਭਾਈ ਸਦਾ ਹੀ ਬਲਿਹਾਰੇ ਜਾਈਏ, ਬਲ ਬਲ ਜਾਈਏ, ਜਿਹੜੇ ਸਤਿਗੁਰਾਂ ਨੇ ਖਾਲਸਾ ਜੀ ਸਾਡੇ ਉੱਤੇ ਬਹੁਤ ਵੱਡੇ ਵੱਡੇ ਪਰਉਪਕਾਰ ਕੀਤੇ ਹਨ। ਮਹਾਰਾਜ ਜੀਆਂ ਵਰਗਾ ਖਾਲਸਾ ਜੀ ਹੋਰ ਕੋਈ ਨਹੀਂ। ਗੁਰੂ ਤੋਂ ਬਿਨਾਂ ਕਿਸੇ ਪ੍ਰਕਾਰ ਵੀ ਕੋਈ ਰੱਖਿਆ ਨਹੀਂ ਖਾਲਸਾ ਜੀ ਕਰ ਸਕਦਾ। ਗੁਰੂ ਇੱਕ ਉਹ ਵਿਚੋਲਾ ਹੈ ਜਿਹੜਾ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਦਾ ਹੀ ਰੂਪ ਹੈ, ਪਰ ਆਪਣਾ ਰੂਪ ਵਟਾ ਕੇ ਗੁਰੂ ਬਣ ਕੇ ਸਾਡਾ ਇਸ ਧਰਤੀ ਤੇ ਪ੍ਰਗਟ ਹੋਇਆ ਹੈ। ਜਿਵੇਂ ਖਾਲਸਾ ਜੀ ਪਿੱਛੇ ਜੇ ਇੱਕ ਸਿੰਗਰ ਨੇ ਕਿਹਾ ਸੀ ਵੀ ਜਿਹੜੇ ਗੁਰੂ ਨਾਨਕ ਸਾਹਿਬ, ਚਲੋ ਬਾਕੀ ਤੇ ਠੀਕ ਮੰਨਿਆ, ਕਲਗੀਧਰ ਸੁਆਮੀ ਜੀ ਲਿਖਦੇ ਵੀ ਆ ਇਸ ਗੱਲ ਨੂੰ ਕਿ ਬਾਕੀ ਜਿਹੜੀਆਂ ਸ਼ਕਤੀਆਂ ਹਨ, ਮੁਹੰਮਦ ਸਾਹਿਬ ਹੋਣ, ਭਗਵਾਨ ਰਾਮਚੰਦਰ ਜੀ, ਭਗਵਾਨ ਕ੍ਰਿਸ਼ਨ ਜੀ, ਜਾਂ ਖਾਲਸਾ ਜੀ ਜਿਹੜੇ 23 ਅਵਤਾਰ ਹੋਏ ਹਨ, 24ਵਾਂ ਹੋਣਾ ਹੈ, ਕਲਕੀ ਅਵਤਾਰ ਹੋਣਾ ਹੈ ਜੋ, ਇਹ ਸਾਰੇ ਵਿਸ਼ਨੂੰ ਭਗਵਾਨ ਦੇ ਰੂਪ ਹੋਣੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਸਾਨੂੰ ਨਿਹਕਲੰਕੀ ਸਰੂਪ ਜਿਹੜਾ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੂਪ ਬਣਾ ਕੇ ਸਤਿਗੁਰਾਂ ਨੇ ਸਾਨੂੰ ਦਿੱਤਾ ਹੈ। ਜੋ ਹਾਜ਼ਰ ਨਾਜ਼ਰ ਸਤਿਗੁਰੂ ਜੀ ਸਜੇ ਹੋਏ ਹਨ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਇਹ ਦਸਾਂ ਸਰੂਪਾਂ ਦੀ ਖਾਲਸਾ ਜੀ ਜੋਤ ਹੈ, ਦਸਾਂ ਸਰੂਪਾਂ ਦਾ ਬਲ ਹੈ। ਇਹ ਨਾਨਕ ਜੀ ਮਹਾਰਾਜ ਜੀਆਂ ਦਾ ਖਾਲਸਾ ਜੀ ਨਿੱਜ ਰੂਪ ਹੈ, ਸ਼ਬਦ ਅਵਤਾਰ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਿਰੰਕਾਰ ਸਤਿਗੁਰੂ ਹਨ। ਨਿਰੰਕਾਰ ਦਾ ਮਤਲਬ ਹੁੰਦਾ ਜਿਨ੍ਹਾਂ ਦਾ ਖਾਲਸਾ ਜੀ ਕੋਈ ਆਕਾਰ ਨਹੀਂ ਹੈ, ਪਰ ਸਾਰੇ ਆਕਾਰ ਉਹਨਾਂ ਦੇ ਹਨ। ਤੇ ਇਸ ਕਰਕੇ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਪਣਾ ਨਿੱਜ ਰੂਪ ਜੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੋਏ ਆ, ਇਹੀ ਤੇ ਭਰਮ ਭੁਲੇਖਾ ਹੈ ਖਾਲਸਾ ਜੀ। ਚਲੋ ਹੋਰਾਂ ਮੱਤਾਂ ਨੂੰ, ਹੋਰਾਂ ਧਰਮਾਂ ਨੂੰ ਤੇ ਚਲੋ ਮੰਨਿਆ, ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ ਕਿ ਸਾਡੇ ਸਿੱਖਾਂ ਨੂੰ ਵੀ ਇਸ ਚੀਜ਼ ਦਾ ਗਿਆਤ ਨਹੀਂ, ਗਿਆਨ ਨਹੀਂ ਕਿ ਗੁਰੂ ਨਾਨਕ ਸਾਹਿਬ ਜੀ ਕੌਣ ਹਨ। ਕੋਈ ਮਹਾਰਾਜ ਨੂੰ ਬੰਦਾ ਆਖੀ ਜਾਂਦਾ ਸਾਡੇ ਵਰਗਾ ਆਮ ਹੀ ਸਧਾਰਨ, ਕੋਈ ਕਹੀ ਜਾਂਦਾ ਸਾਧੂ ਹੈ, ਕੋਈ ਕਹਿੰਦਾ ਸੰਤ ਹੈ, ਕੋਈ ਕਹਿੰਦਾ ਇੱਕ ਮੈਸੇਜ ਲੈ ਕੇ ਆਇਆ ਇਸ ਧਰਤੀ ਤੇ, ਇਹੀ ਗੁਰੂ ਨਾਨਕ ਸਾਹਿਬ ਹਨ। ਪਰ ਖਾਲਸਾ ਜੀ ਕਦੇ ਭੱਟਾਂ ਦੇ ਸਵਈਆਂ ਨੂੰ ਪੜ੍ਹ ਕੇ ਹੀ ਨਹੀਂ ਤੁਸੀਂ ਵੇਖਿਆ।
ਆਪਾਂ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਖੁਦ ਸਹਿਜ ਪਾਠ ਕਰਦੇ ਹਾਂ, ਕਦੇ ਭੱਟਾਂ ਦੇ ਸਵਈਏ ਖਾਲਸਾ ਜੀ ਪੜ੍ਹ ਕੇ ਵੇਖੋ। ਕਹਿੰਦੇ ਹੁੰਦੇ ਆ ਜਿਹੜਾ ਨਲਾਇਕ ਬੱਚਾ ਹੋਵੇ ਨਾ, ਤੇ ਖਾਲਸਾ ਜੀ ਅਸੀਂ ਖੁਦ ਆਪਣੀ ਗੱਲ ਕਰਦੇ ਹਾਂ, ਜਿਸ ਵੇਲੇ ਅਸੀਂ ਸਕੂਲ ਪੜ੍ਹਦੇ ਸਾਂ ਤੇ ਪਹਿਲਾ ਪੀਰੀਅਡ ਜਿਹੜਾ ਹੁੰਦਾ ਸੀ ਖਾਲਸਾ ਜੀ ਉਹ ਇੰਗਲਿਸ਼ ਦਾ ਹੁੰਦਾ ਸੀ, ਤਾਂ ਸਾਨੂੰ ਮੌਤ ਪੈ ਜਾਂਦੀ ਸੀ ਵੀ ਕਿਤੇ ਰੱਬ ਕਿਤੇ ਇੱਦਾਂ ਕਰੇ ਸਾਡੀ ਗੱਡੀ ਸਕੂਲ ਦੀ ਪੈਂਚਰ ਹੋ ਜੇ, ਜਾਂ ਆਪ ਬਾਈਕ 'ਤੇ ਜਾਣਾ ਸਾਨੂੰ ਹੋਣਾ ਵੀ ਪੈਂਚਰ ਹੋ ਜੇ, ਬਹਾਨਾ ਬਣਾ ਦਿਆਂਗੇ ਘਰੇ। ਤੇ ਦੂਜਾ ਜਿਹੜਾ ਪੀਰੀਅਡ ਹੋਣਾ ਮੈਥ ਦਾ ਹੋਣਾ, ਸਾਇੰਸ ਦਾ ਹੋਣਾ, ਉਹਨਾਂ ਤੋਂ ਅਸੀਂ ਭੱਜਣਾ। ਤੇ ਹੈ ਤੇ ਉਹ ਵੀ ਪੜ੍ਹਾਈ ਹੈ, ਜਿਨ੍ਹਾਂ ਨੂੰ ਆਉਂਦੀ ਹੈ, ਜਿਨ੍ਹਾਂ ਦੇ ਉਹ ਖਾਨੇ ਵਿੱਚ ਪੈਂਦੀ ਸੀ, ਉਹ ਖਾਲਸਾ ਜੀ ਪਹਿਲਿਆਂ ਡੈਸਕਾਂ 'ਤੇ ਬਹਿੰਦੇ ਸੀ, ਪਹਿਲੇ ਨੰਬਰ 'ਤੇ ਬਹਿਣਾ। ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਸੀ ਖਾਨੇ ਪੈਂਦੀ, ਉਹਨਾਂ ਨੇ ਐਂਡ 'ਤੇ ਬਹਿਣਾ। ਤੇ ਉਹ ਜਦੋਂ ਖਾਲਸਾ ਜੀ ਜਿਸ ਬੱਚੇ ਨੂੰ ਜਿਹੜੀ ਚੀਜ਼ ਪੱਲੇ ਨਾ ਪਵੇ ਤੇ ਉਹ ਬੰਦਾ, ਅਸੀਂ ਅੱਜ ਤੱਕ ਕਹਿੰਦੇ ਹਾਂ ਮੈਥ ਤੇ ਨਿਕੰਮਾ, ਸਾਇੰਸ ਤੇ ਬਹੁਤ ਬੇਕਾਰ ਹੈ, ਇੰਗਲਿਸ਼ ਤੇ ਬਹੁਤੀ ਬੇੜਾ, ਇਹਦੇ ਮਲੇਛ ਭਾਸ਼ਾ ਹੀ ਨਹੀਂ ਸਿੱਖਣੀ। ਉਹ ਅਸੀਂ ਤਾਂ ਕਹਿੰਦੇ ਹਾਂ ਕਿਉਂਕਿ ਸਾਡੇ ਖਾਨੇ ਨਹੀਂ ਪੈਂਦੀ। ਤੇ ਵੇਖੋ ਜਦੋਂ ਪੰਜਾਬੀ ਦਾ ਪੀਰੀਅਡ ਆਉਣਾ, ਉਦੋਂ ਅਸੀਂ ਭੱਜ ਭੱਜ ਕੇ ਹੁੱਬ ਹੁੱਬ ਕੇ ਅੱਗੇ ਹੋ ਹੋ ਬਹਿਣਾ ਵੀ ਹੁਣ ਪੁੱਛੋ ਜੋ ਪੁੱਛਦੇ ਆ ਤੁਸੀਂ, ਕੀ ਪੁੱਛਦੇ ਆ ਹੁਣ ਪੁੱਛੋ, ਠੀਕ ਆ। ਇਵੇਂ ਜਾਂ ਜੀਕੇ ਦਾ ਪੀਰੀਅਡ ਕੋਈ ਆ ਜਾਣਾ ਜਾਂ ਖੇਡਾਂ ਦਾ ਆ ਜਾਣਾ, ਉਦੋਂ ਭੱਜ ਭੱਜ ਕੇ ਅੱਗੇ ਹੋ ਹੋ ਕੇ ਪੜ੍ਹਨਾ, ਕਿਉਂਕਿ ਉਹ ਸਮਝ ਪੈਂਦੀ ਹੈ। ਇਸੇ ਪ੍ਰਕਾਰ ਸਤਿਗੁਰਾਂ ਦੀ ਬਾਣੀ ਹੈ, ਜਿਹੜੇ ਗੁਰਮੁਖ ਹਨ ਉਹ ਤੇ ਖਾਲਸਾ ਜੀ ਭੱਟਾਂ ਦੀ ਬਾਣੀ ਨੂੰ ਬੜੇ ਆਨੰਦ ਨਾਲ ਸੁਣਦੇ, ਬਾਕੀ ਸਾਰੀ ਬਾਣੀ ਨੂੰ ਸੁਣਦੇ, ਸੰਸਕ੍ਰਿਤੀ ਸ਼ਲੋਕਾਂ ਨੂੰ ਸੁਣਦੇ, ਆਪਣੇ ਨਿਤਨੇਮ ਵਿੱਚ ਵੀ ਕਈ ਕਰਦੇ ਹਨ, ਦਸਵੇਂ ਪਾਤਸ਼ਾਹ ਦੀ ਬਾਣੀ ਦਾ ਜਾਪ ਅਭਿਆਸ ਬਹੁਤ ਕਰਦੇ। ਪਰ ਜਿਨ੍ਹਾਂ ਦੇ ਖਾਨੇ ਨਹੀਂ ਪੈਂਦੀ ਉਹ ਇਹ ਤੋਂ ਭੱਜਦੇ ਆ। ਤੇ ਫਿਰ ਪਤਾ ਕਿੱਦਾਂ ਚੱਲੇ? ਜਿਨ੍ਹਾਂ ਨੂੰ ਖਾਲਸਾ ਜੀ ਟੈਂਸ ਆ ਜਾਂਦੇ ਸੀ, ਉਹ ਆਪੇ ਇੰਗਲਿਸ਼ ਦੇ ਵਿੱਚ ਵਰਬਾਂ ਪੜ੍ਹਦੇ ਸੀ, ਕਈ ਕੁਝ ਕਰਦੇ ਸੀ, ਸਾਡੇ ਪੱਲੇ ਹੀ ਨਹੀਂ ਸੀ ਪੈਂਦੀਆਂ। ਤੇ ਜਦੋਂ ਉਹਨਾਂ ਜਿਹੜੇ ਉਹ ਪੜ੍ਹਨ ਵਾਲੇ ਸੀ, ਜਦੋਂ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਜੀਵਨ ਲਿਖੋ, ਤੇ ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਵੀ ਕੀ ਕੀ ਲਿਖੀਏ, ਕਿਉਂਕਿ ਉਹਨਾਂ ਨੇ ਪੜ੍ਹਿਆ ਨਹੀਂ ਸੀ। ਅਸੀਂ ਪੰਜਾਬੀ ਵਾਲੇ ਹਾਂ, ਅਸੀਂ ਘਰਾਂ ਦੇ ਵਿੱਚ ਸਿੱਖਿਆ ਗੁਰੂ ਨਾਨਕ ਸਾਹਿਬ ਜੀ ਕੌਣ ਸੀ, ਕਿਵੇਂ ਆਏ, ਮਹਾਰਾਜ ਦੇ ਪਿਤਾ ਦਾ ਕੀ ਨਾਂ ਸੀ, ਮਾਤਾ ਦਾ ਕੀ ਨਾਂ ਸੀ, ਕੀ ਸਤਿਗੁਰਾਂ ਨੇ ਕੌਤਕ ਕੀਤੇ, ਆਪਾਂ ਉਹ ਸਾਰਾ ਹੀ ਲਿਖ ਦਿੰਦੇ ਹੁੰਦੇ ਸਾਂ। ਸੋ ਇਸ ਕਰਕੇ ਜਿਹੜੀ ਚੀਜ਼ ਦੀ ਸਮਝ ਨਾ ਪਵੇ ਉਹਨੂੰ ਬੰਦਾ ਕਹਿੰਦਾ ਵੀ ਇਹ ਸਹੀ ਨਹੀਂ। ਤੇ ਹਾਲੇ ਤੱਕ ਖਾਲਸਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਸੇ ਨੂੰ ਸਮਝ ਹੀ ਨਹੀਂ ਪਈ ਇਹ ਧਰਤੀ ਉੱਤੇ। ਇਸ ਧਰਤੀ ਉੱਤੇ ਬਹੁਤ ਵਿਰਲੇ ਹਨ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਪਤਾ ਚੱਲਿਆ ਕਿ ਮਹਾਰਾਜ ਜੀ ਕੌਣ ਹਨ। ਇਸ ਕਰਕੇ ਖਾਲਸਾ ਜੀ ਸਾਡੇ ਲੋਕ ਜਿਹੜੇ ਨੇ ਕਿਹੜਾ ਹੈ, ਆਪਾਂ ਆਪ ਆਪਣੇ ਅੰਦਰ ਝਾਤ ਮਾਰੀਏ, ਚਲੋ ਕਿਸੇ ਦੀ ਗੱਲ ਕੀ ਕਰਨੀ ਹੈ, ਸੱਚੀ ਸੱਚ ਇਮਾਨਦਾਰੀ ਨਾਲ ਮਹਾਰਾਜ ਨੂੰ ਕਿਣਕਾ ਮਾਤਰ ਵੀ ਜੇ ਮੰਨਦੇ ਆ, ਇਮਾਨਦਾਰੀ ਨਾਲ ਜਾਣ ਕੇ ਵੇਖੋ, ਸਮਝ ਕੇ ਵੇਖੋ, ਗਿਆਨ ਉਹ ਲੋਕ ਦੇਣ ਡਏ ਹੁੰਦੇ ਆ ਜਿਨ੍ਹਾਂ ਨੂੰ ਊੜਾ ਵੀ ਨਹੀਂ ਆਉਂਦਾ ਗੁਰਸਿੱਖੀ ਦਾ।
ਉਹ ਕਹਿੰਦੇ ਹੁੰਦੇ ਗੁਰੂ ਨਾਨਕ ਸਾਹਿਬ ਜੀ ਐਵੇਂ ਆ, ਕਲਗੀਧਰ ਜੀ ਐਵੇਂ ਆ, ਆਹ ਸਿੱਖ ਐਵੇਂ ਆ, ਸ਼ਹੀਦ ਸਿੰਘ ਝੂਠ ਆ, ਚੁਪਹਿਰੇ ਗਲਤ ਆ, ਬਾਣੀ ਪੜ੍ਹਨੀ ਦੁਪਹਿਰੇ ਗਲਤ ਆ, ਆ ਆ ਉਹ ਆ, ਕਈ ਕੁਛ। ਉਹਨਾਂ ਦੇ ਕੋਲ ਖਾਲਸਾ ਜੀ ਇਹੀ ਗੱਲਾਂ ਹੁੰਦੀਆਂ। ਕਿਉਂ? ਕਿਉਂਕਿ ਉਹਨਾਂ ਨੇ ਮਹਾਰਾਜ ਦੀ ਬਾਣੀ 'ਚ ਵੇਖਿਆ ਕੱਖ ਨਹੀਂ। ਹੁਣ ਮੇਰੇ ਵਰਗਾ ਖਾਲਸਾ ਜੀ ਪਾਣੀ ਤੋਂ ਡਰਦਾ, ਤੇ ਮੈਂ ਬਾਹਰ ਬੈਠੇ ਨੇ ਇਹੋ ਸੋਚੀ ਜਾਣਾ ਵੀ ਮੈਂ ਇਹ ਪਾਣੀ 'ਚ ਛਾਲ ਨਹੀਂ ਮਾਰਨੀ, ਇਹ 'ਚ ਤੇ ਮਗਰਮੱਛ ਆ, ਇਹ ਤੇ ਗੰਦਾ ਪਾਣੀ ਆ, ਕੀ ਪਤਾ ਪਿੱਛੋਂ ਕਿੰਨਾ ਕੁ ਗੰਦ ਇਹ 'ਚ ਰੁੜਿਆ ਜਾਣ ਡਿਆ। ਪਰ ਅਸਲ ਕਹਾਣੀ ਹੁੰਦੀ ਹੈ ਡਰ ਲੱਗਦਾ, ਅਸਲ ਕਹਾਣੀ ਹੁੰਦੀ ਹੈ ਮਨ ਨਹੀਂ ਕਰਦਾ ਉਹਦੇ ਵਿੱਚ ਛਾਲ ਮਾਰਨ ਨੂੰ। ਤੇ ਕਈ ਖਾਲਸਾ ਜੀ ਜਿਨ੍ਹਾਂ ਨੂੰ ਤੈਰਨਾ ਆਉਂਦਾ ਉਹ ਨਹੀਂ ਵੇਂਹਦੇ ਪਾਣੀ ਗੰਦਾ ਚੰਗਾ, ਮਾਰਦੇ ਚੁੱਭੀ ਤੇ ਅਗਲੇ ਬੰਨੇ ਲੰਘ ਜਾਂਦੇ। ਸੋ ਇਸ ਕਰਕੇ ਜਿਵੇਂ ਜਿਵੇਂ ਦੀ ਕਿਸੇ ਦੀ ਮੱਤ ਹੈ ਤਿਉਂ ਤਿਉਂ ਕੋਈ ਮਹਾਰਾਜ ਨੂੰ ਜਾਣਦਾ ਹੈ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਖਾਲਸਾ ਜੀ ਇਸ ਸੰਸਾਰ ਵਿੱਚ ਹੋਰ ਕੋਈ ਗੁਰੂ ਨਹੀਂ ਆਇਆ। ਸਾਨੂੰ ਐਸਾ ਗੁਰੂ ਮਿਲਿਆ ਹੈ, ਇਹ ਪੰਜਾਬ ਦੀ ਧਰਤੀ ਨੂੰ ਐਡੇ ਵੱਡੇ ਭਾਗ ਮਹਾਰਾਜ ਨੇ ਇਸ ਧਰਤੀ ਨੂੰ ਬਖਸ਼ੇ ਕਿ ਜਿੱਥੇ ਸਤਿਗੁਰਾਂ ਨੇ ਆ ਕੇ ਆਪਣੇ ਪਵਿੱਤਰ ਚਰਨ ਧਰੇ ਹਨ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਮਹਾਰਾਜ ਜੀ ਚਰਨ ਪਾ ਦਿੰਦੇ ਉਹ ਖਾਲਸਾ ਜੀ ਥਾਨ ਸੁਹਾਵੇ ਹੋ ਜਾਂਦੇ। ਇਸੇ ਕਰਕੇ ਮੈਂ ਬੇਨਤੀਆਂ ਕਰਦਾ ਹੁੰਨਾ ਕਿ ਜਿਨ੍ਹਾਂ ਦੇ ਘਰਾਂ ਵਿੱਚ ਕਲ੍ਹਾ ਕਲੇਸ਼ ਆ, ਬਹੁਤੀਆਂ ਗੱਲਾਂ ਵਿੱਚ ਪੈਣ ਦੀ ਲੋੜ ਨਹੀਂ ਖਾਲਸਾ ਜੀ। ਜਦੋਂ ਵੰਨ ਸਵੰਨੀਆਂ ਤੁਸੀਂ ਲੋਕਾਂ ਦੀਆਂ ਗੱਲਾਂ ਸੁਣੋਗੇ ਨਾ ਤੇ ਤੁਸੀਂ ਭਰਮ 'ਚ ਪਾਓਗੇ, ਤੁਹਾਨੂੰ ਰਾਹ ਨਹੀਂ ਲੱਭੇਗਾ। ਇਹ ਸਭ ਤੋਂ ਵੱਡੀ ਗੱਲ ਨੋਟ ਕਰ ਲਓ। ਤੇ ਜਿਹੜਾ ਬਾਣੀ ਦੀ ਗੱਲ ਹੈ, ਦਾਸ ਕੱਲ੍ਹ ਇਹ ਚੀਜ਼ ਵਿਚਾਰਦਾ ਸੀ ਕਿ ਖਾਲਸਾ ਜੀ ਮੂਲ ਮੰਤਰ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਆ, ਮੂਲ ਮੰਤਰ ਦੇ ਅੱਗੇ ਕੋਈ ਮੰਤਰ ਕੰਮ ਨਹੀਂ ਜੇ ਕਰਦਾ। ਪਰ ਸਾਡੇ ਲੋਕ ਮੂਲ ਮੰਤਰ ਨਹੀਂ ਉਹ ਜਪਦੇ, ਹੋਰ ਹੋਰ ਬਾਬਿਆਂ ਕੋਲ ਸ਼ਬਦ ਲੱਭਦੇ ਫਿਰਦੇ ਵੀ ਸਾਨੂੰ ਕੋਈ ਸ਼ਬਦ ਦੇ ਦੇਵੇ। ਜਿਹੜੇ ਬੰਦੇ ਨੇ ਭੋਲੇ ਭਾਵ ਵਿੱਚ ਮੂਲ ਮੰਤਰ, ਪੁਰਾਣੇ ਬਜ਼ੁਰਗ ਜਿਹੜੇ ਸਨ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਕਰਦੇ ਹੁੰਦੇ ਸੀ। ਦਾਸ ਨੇ ਆਪਣੀਆਂ ਅੱਖਾਂ ਨਾਲ ਕਈ ਇਹੋ ਜਿਹੀਆਂ ਮਾਈਆਂ ਬਜ਼ੁਰਗ ਤੱਕੀਆਂ, ਨਾਲ ਨਾਲ ਪਾਥੀਆਂ ਪੱਥੀ ਜਾਣੀਆਂ, ਨਾਲ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਨਾਲ ਨਾਲ ਆਟਾ ਗੁੰਨੀ ਜਾਣਾ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਪ੍ਰਸ਼ਾਦੇ ਪਕਾਉਣੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਲੱਸੀਆਂ ਰਿੜਕਣੀਆਂ, ਮੱਖਣ ਕੱਢਣਾ ਉਦੋਂ ਵੀ ਕਿਉਂਕਿ ਸਮਾਂ ਹੁੰਦਾ ਸੀ। ਦਾਸ ਨੇ ਤੇ ਖਾਲਸਾ ਜੀ ਇੱਕ ਇਹੋ ਜਿਹਾ ਬਜ਼ੁਰਗ ਵੀ ਆਪਣੀ ਇਹ ਜ਼ਿੰਦਗੀ ਵਿੱਚ ਵੇਖਿਆ, ਉਹ ਧਾਰਾਂ ਕੱਢਦਾ ਸੀ। ਤੇ ਖਾਲਸਾ ਜੀ ਜਦੋਂ ਮੱਝ ਦੀ ਜਾਂ ਗਾਂ ਦੀ ਧਾਰ ਕੱਢੀਏ, ਇੱਕ ਧਾਰ ਇੱਕ ਥਣ ਨੂੰ ਨੱਪੀਦਾ, ਫਿਰ ਦੂਜੇ ਨੂੰ ਨੱਪੀਦਾ, ਤੇ ਉਹ ਦੋਵੇਂ ਧਾਰਾਂ ਜਦੋਂ ਬਾਲਟੀ 'ਚ ਡਿੱਗਦੀਆਂ ਤੇ ਉਹ ਛਾਂ ਛਾਂ ਦੀ ਆਵਾਜ਼ ਆਉਂਦੀ ਹੈ। ਤੇ ਉਹਨੇ ਇੱਕ ਧਾਰ ਮਾਰਨੀ ਕਹਿਣਾ ਵਾਹਿਗੁਰੂ, ਦੂਜੀ ਮਾਰਨੀ ਕਹਿਣਾ, ਇੱਕ ਮਾਰਨੀ ਤੇ ਵਾਹੇ ਕਹਿਣਾ, ਦੂਜੀ ਤੇ ਗੁਰੂ ਕਹਿਣਾ, ਵਾਹਿਗੁਰੂ ਵਾਹਿਗੁਰੂ। ਖਾਲਸਾ ਜੀ ਇਹ ਨਾਮ ਜਪਣ ਦੇ ਢੰਗ ਹੁੰਦੇ ਸੀ ਪੁਰਾਣੇ ਲੋਕਾਂ ਦੇ। ਤੇ ਅੱਜ ਸਾਡਾ ਇਹ ਹਿਸਾਬ ਹੈ, ਅਸੀਂ ਸਵੇਰੇ ਫੋਨ ਫੜ ਲੈਂਦੇ ਹਾਂ, ਸਾਰਾ ਦਿਨ ਬੇਤੁਕੀਆਂ ਰੀਲਾਂ ਵੇਖਦੇ ਹਾਂ, ਬੇਤੁਕੀਆਂ ਗੱਲਾਂ ਸੁਣਦੇ ਹਾਂ। ਐਵੇਂ ਕਿਸੇ ਦੀ ਦੋ ਟਕੇ ਦਾ ਬੰਦਾ ਹੁੰਦਾ, ਉਹਦੀ ਕੋਈ ਗੱਲ ਇਹੋ ਜਿਹੀ ਹੁੰਦੀ ਕਿ ਬੱਲੇ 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 ਫਲਾਣੇ ਨੇ ਨਾ ਜਿਹੜੀ ਗੱਲ ਕੀਤੀ ਨਾ, ਇਹ ਗੱਲ ਤੇ ਸਿਰਾ ਕਰ ਛੱਡੀ। ਉਹ ਭਲਿਓ, ਜਿਹੜੀ ਸਤਿਗੁਰਾਂ ਨੇ ਬਾਣੀ ਰਚੀ ਹੈ ਨਾ, ਬਾਣੀ ਵਰਗੇ ਸ਼ਬਦ ਖਾਲਸਾ ਜੀ ਤੁਹਾਨੂੰ ਕਿਤੋਂ ਲੱਭਣੇ ਨਹੀਂ।
ਜੇ ਦੁਨੀਆ ਦਾ ਕਵੀ ਕਹਿੰਦੇ ਹੋ ਤੇ ਗੁਰੂ ਵਰਗਾ ਕਵੀ ਕੋਈ ਨਹੀਂ। ਜੇ ਦੁਨੀਆ ਦਾ ਲਿਖਣਕਾਰ ਕੋਈ ਕਹਿੰਦੇ ਹੋ, ਉਹ ਗੁਰੂ ਵਰਗਾ ਕੋਈ ਨਹੀਂ। ਜੇ ਦੁਨੀਆ ਦੇ ਗੀਤ ਕਹਿੰਦੇ ਹੋ ਤੇ ਬਾਣੀ ਵਰਗੇ ਸੁੰਦਰ ਤੇ ਸੋਹਣੇ ਤੇ ਅਮੋਲਕ ਜਿਹੜੇ ਹੀਰਿਆਂ ਵਰਗੇ ਗੀਤ ਕਿਤੇੋਂ ਨਹੀਂ ਲੱਭਣੇ, ਇਹ ਪਰਮੇਸ਼ਰ ਦੇ ਗੀਤ ਹਨ। ਬਾਕੀ ਗਾਣੇ ਜੋ ਹਨ ਉਹ ਸੰਸਾਰ ਦੀ ਵਡਿਆਈ ਵਿੱਚ ਹੈ, ਮਾਈਆਂ ਦੀ ਵਡਿਆਈ ਵਿੱਚ ਹੈ, ਹੁਸਨ ਦੀ ਵਡਿਆਈ ਵਿੱਚ ਹੈ, ਕਿਸੇ ਦੇ ਲੱਖਣਾਂ ਦੀ ਵਡਿਆਈ ਵਿੱਚ ਹੈ। ਪਰ ਇਹ ਜਿਹੜੀ ਬਾਣੀ ਹੈ ਇਹ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਦੇ ਗੁਣਾਂ ਦੇ ਖਾਲਸਾ ਜੀ ਉਪਮਾ ਹੈ, ਉਹਦੀ ਮਹਿਮਾ ਹੈ। ਜਿਹੜਾ ਇਸ ਬਾਣੀ ਨੂੰ ਗਾਉਂਦਾ ਹੈ ਉਹਨੂੰ ਮਹਾਰਾਜ ਪਾਰ ਉਤਾਰ ਦਿੰਦੇ ਆ, ਉਹਦਾ ਪਾਰ ਉਤਾਰਾ ਕਰ ਦਿੰਦੇ ਆ। ਤੇ ਨੌਵੇਂ ਨਾਨਕ ਸਤਿਗੁਰੂ ਤੇ ਮਹਾਰਾਜ ਕਹਿੰਦੇ ਆ, ਨਾਨਕ ਭਉਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਜਿਹੜੇ ਵਾਹਿਗੁਰੂ ਜੀ ਦੇ ਗੀਤ ਗਾਉਂਦੇ ਹਨ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਉਹਨਾਂ ਨੂੰ ਪਰਮੇਸ਼ਰ ਇਹ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਦਾ ਬੇੜਾ ਬੰਨੇ ਲਾ ਦਿੰਦੇ ਹਨ, ਜਿਹੜਾ ਵਾਹਿਗੁਰੂ ਜੀ ਦੇ ਗੀਤਾਂ ਨੂੰ ਗਾਉਂਦਾ ਹੈ। ਸੰਸਾਰੀ ਗੀਤਾਂ ਕਰਕੇ ਖਾਲਸਾ ਜੀ ਵਿਕਾਰ ਫੁਰਦੇ ਆ। ਪਰਮੇਸ਼ਰ ਵਾਹਿਗੁਰੂ ਜੀ ਦੀ ਬਾਣੀ ਦੇ ਜਿਹੜੇ ਗੀਤ ਇਹਨਾਂ ਨੂੰ ਗਾਉਣ ਦੇ ਨਾਲ ਵਿਕਾਰ ਕਾਬੂ ਵਿੱਚ ਆਉਂਦੇ ਹਨ। ਇਹ ਵਿਕਾਰ ਕਦੇ ਵੀ ਮੁੱਕਦੇ ਨਹੀਂ, ਕਾਬੂ ਵਿੱਚ ਆ ਜਾਂਦੇ ਹਨ। ਖਾਲਸਾ ਜੀ ਕਾਬੂ ਵਿੱਚ ਕਰਨ ਵਾਸਤੇ ਮਹਾਰਾਜ ਜੀ ਨੇ ਸਾਨੂੰ ਬਾਣੀ ਬਖਸ਼ੀ ਹੈ, ਬਾਣੀ ਦਾ ਆਸਰਾ ਲਈਏ, ਐਵੇਂ ਸੰਸਾਰ ਪਿੱਛੇ ਲੱਗ ਕੇ ਆਪਣਾ ਆਪ ਨਾ ਗਵਾਈਏ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਤੇ ਖਾਲਸਾ ਜੀ ਇਹ ਤੇ ਉਹ ਗੱਲ ਹੋ ਗਈ ਕਿ ਆਪਣੇ ਹੱਥ ਵਿੱਚ ਫੜਿਆ ਹੋਇਆ ਕੁਹਾੜਾ ਆਪਣੇ ਪੈਰਾਂ ਤੇ ਮਾਰ ਲਿਆ। ਇਹ ਜਿਹੜਾ ਖਾਲਸਾ ਜੀ ਸੰਸਾਰ ਵਿੱਚ ਸਾਨੂੰ ਜੀਵਨ ਮਿਲਿਆ ਹੈ, ਮਹਾਰਾਜ ਕਹਿੰਦੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਭਾਈ ਤੈਨੂੰ ਹੀ ਉਦਮ ਕਰਨਾ ਪੈਣਾ, ਤੈਨੂੰ ਹੀ ਅੰਮ੍ਰਿਤ ਵੇਲੇ ਜਾਗਣਾ ਪੈਣਾ, ਤੈਨੂੰ ਹੀ ਬਾਣੀ ਦਾ ਜਾਪ ਕਰਨਾ ਪੈਣਾ, ਸੁਣਨਾ ਪੈਣਾ, ਫਿਰ ਤੈਨੂੰ ਭਾਈ ਮੁਕਤੀ ਪਦ ਪ੍ਰਾਪਤ ਹੋਵੇਗਾ, ਉਵੇਂ ਨਹੀਂ ਹੋਵੇਗਾ। ਤੇ ਮਹਾਰਾਜ ਕਹਿੰਦੇ ਭਾਈ ਸਾਰਾ ਸੰਸਾਰ ਜਿਹੜਾ ਹੈ ਉਹ ਮੇਰੀ ਮੇਰੀ ਮੇਰੇ ਮੇਰੇ ਵਿੱਚ ਫਸਿਆ ਹੋਇਆ, ਇਹੋ ਹੀ ਮੋਹ ਖਾਲਸਾ ਜੀ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ। ਤੇ ਮਹਾਰਾਜ ਕਹਿੰਦੇ ਜਦੋਂ ਅਖੀਰਲਾ ਸਮਾਂ ਆਉਂਦਾ ਉਦੋਂ ਇਹ ਸਾਰੇ ਵਿਕਾਰ ਭੱਜ ਜਾਂਦੇ, ਸਾਰੇ ਰਿਸ਼ਤੇਦਾਰ ਭੱਜ ਜਾਂਦੇ, ਸਾਕ ਸੰਬੰਧੀ ਭੱਜ ਜਾਂਦੇ, ਮਾਂ ਪਿਓ ਭਾਈ ਭੈਣ ਖੜਾ ਵੇਂਹਦਾ ਰਹਿੰਦਾ। ਉਸ ਵੇਲੇ ਬੰਦੇ ਨੂੰ ਸਭ ਕੁਝ ਆਪ ਭੋਗਣਾ ਪੈਂਦਾ। ਮਹਾਰਾਜ ਕਹਿੰਦੇ ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ, ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਅੰਤ ਵੇਲੇ ਕੋਈ ਸਾਥ ਨਹੀਂ ਨਿਭਣਾ। ਵੇਖੋ ਕਈ ਹਾਸੇ ਠੱਠੇ ਕਰਦੇ, ਕੋਈ ਕਹਿੰਦਾ ਮੇਰਾ ਬਹੁਤ ਵੱਡਾ ਸਰਕਲ, ਬੜੇ ਮੇਰੇ ਯਾਰ ਮਿੱਤਰ ਸਾਥੀ ਨੇ, ਪਰ ਖਾਲਸਾ ਜੀ ਯਾਦ ਰੱਖੋ ਜਿਸ ਵੇਲੇ ਮੌਤ ਆ ਜਾਂਦੀ ਹੈ, ਜਦੋਂ ਉਹ ਆ ਕੇ ਦੇਵੀ ਮੁਖ ਵਿਖਾਲਦੀ ਹੈ, ਉਸ ਵੇਲੇ ਖਾਲਸਾ ਜੀ ਕੋਲ ਖੜਨ ਵਾਲਾ ਕੋਈ ਨਹੀਂ ਹੁੰਦਾ। ਇਸੇ ਕਰਕੇ ਕਹਿਣਾ ਇੱਕ ਐਸਾ ਮਿੱਤਰ ਬਣਾਓ, ਉਹ ਹੈ ਗੁਰੂ। ਗੁਰੂ ਨੂੰ ਮਿੱਤਰ ਬਣਾਓ, ਗੁਰੂ ਤੁਹਾਡਾ ਸੱਚਾ ਮਿੱਤਰ ਬਣੇਗਾ। ਇਹ ਲੋਕ ਵਿੱਚ ਵੀ ਤੁਹਾਡੀ ਰੱਖਿਆ ਕਰੇਗਾ, ਪਰਲੋਕ ਵਿੱਚ ਵੀ ਤੁਹਾਡਾ ਸਾਥ ਦੇਵੇਗਾ। ਉਹਦੇ ਨਾਮ ਤੋਂ ਬਿਨਾਂ ਹੋਰ ਕੋਈ ਪੱਕਾ ਮਿੱਤਰ ਨਹੀਂ। ਇਸ ਕਰਕੇ ਮਹਾਰਾਜ ਦੇ ਚਰਨੀ ਲੱਗੀਏ, ਕਲਯੁਗ ਦੇ ਵਿੱਚ ਵਾਹਿਗੁਰੂ ਦੇ ਗੁਣ ਗਾਈਏ, ਫਿਰ ਸੁੱਖ ਪ੍ਰਾਪਤ ਹੋਣਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ।
ਮਹਾਰਾਜ ਦੀ ਕਿਰਪਾ ਸਦਕਾ ਜੋ ਖਾਲਸਾ ਜੀ ਆਈ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਪਹਿਲਾਂ ਵੀ ਦਾਸ ਨੇ ਬਹੁਤ ਸਾਰੀਆਂ ਕਈ ਹੱਡ ਬੀਤੀਆਂ ਖਾਲਸਾ ਜੀ ਮਿਲਦੀਆਂ ਜੁਲਦੀਆਂ ਵੀ ਆਉਂਦੀਆਂ, ਕਈਆਂ ਨਾਲ ਜਿਵੇਂ ਜਿਵੇਂ ਦੀ ਕਿਸੇ ਦੀ ਸ਼ਰਧਾ। ਮੈਂ ਇਹੀ ਗੱਲ ਕਹੀ ਨਾ ਕਿ ਜਿਵੇਂ ਜਿਵੇਂ ਦੀ ਕੋਈ ਖੇਡ ਹੈ, ਜਿੱਦਾਂ ਦਾ ਬੀਜ ਧਰਤੀ ਵਿੱਚ ਬੀਜੋਗੇ ਉਵੇਂ ਦਾ ਖਾਲਸਾ ਜੀ ਜਿਹੜਾ ਬੀਜ ਬੀਜਿਆ ਹੋਵੇਗਾ ਉਵੇਂ ਦਾ ਫਲ ਤੁਹਾਨੂੰ ਧਰਤੀ ਦੇ ਦੇਵੇਗੀ। ਕੋਈ ਖਟਿਆਈ ਵਾਲਾ ਬੀਜਦਾ ਤੇ ਖਾਲਸਾ ਜੀ ਉੱਥੇ ਨਿੰਬੂ ਉੱਗ ਪੈਂਦੇ, ਖਟਿਆਈ ਵਾਲੇ ਜੀ ਉੱਗ ਪੈਂਦੇ, ਇਮਲੀ ਉੱਗ ਪੈਂਦੀ। ਕੋਈ ਖਾਲਸਾ ਜੀ ਮਿੱਠੇ ਫਲਾਂ ਦੇ ਬੀਜ ਬੀਜਦਾ, ਉੱਥੇ ਸੇਬ ਹੋਰ ਅਨਾਰ ਕਈ ਕੁਛ ਉੱਗ ਪੈਂਦਾ। ਜੋ ਜਿਵੇਂ ਜੋ ਆਪਾਂ ਧਰਤੀ ਨੂੰ ਦਿੰਦੇ ਹਾਂ, ਜਿਹੋ ਜਿਹਾ ਬੀਜ ਧਰਤੀ 'ਚ ਬੀਜਦੇ ਹਾਂ, ਉਹੋ ਜਿਹਾ ਧਰਤੀ ਸਾਨੂੰ ਉਗਾ ਕੇ ਦੇ ਦਿੰਦੀ ਹੈ। ਇਸੇ ਪ੍ਰਕਾਰ ਸਾਡਾ ਸਰੀਰ ਹੈ, ਜਿਹੋ ਜਿਹੋ ਜਿਹੀਆਂ ਚੀਜ਼ਾਂ ਇਹਦੇ ਵਿੱਚ ਪਾਓਗੇ ਤਿਹੋ ਤਿਹੋ ਜਿਹੀਆਂ ਵਿੱਚੋਂ ਬਾਹਰ ਆਉਣਗੀਆਂ। ਇਸ ਕਰਕੇ ਅੰਮ੍ਰਿਤ ਰੂਪੀ ਜਿਹੜਾ ਖਜ਼ਾਨਾ ਹੈ, ਨਾਮ ਹੈ, ਉਹਨੂੰ ਹੀ ਆਪਣੇ ਅੰਦਰ ਪਾਓ ਤੇ ਫਿਰ ਖਾਲਸਾ ਜੀ ਤੁਹਾਡੇ ਬਚਨਾਂ ਤੋਂ ਵੀ ਪਰਮੇਸ਼ਰ ਦੀ ਖੇਡ ਵਰਤੇਗੀ, ਤੁਹਾਡੇ ਕਰਮਾਂ ਵਿੱਚ ਵੀ ਵਾਹਿਗੁਰੂ ਦੀ ਖੇਡ ਵਰਤੇਗੀ। ਸੋ ਇਹ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਆ। ਆਓ ਅੱਜ ਦੀ ਹੱਡਬੀਤੀ ਨੂੰ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇਹ ਹੱਡਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਤੇ ਭੈਣ ਕਹਿੰਦੀ ਕਿ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਟਾਈਮ ਤੋਂ ਆਉਂਦੀ, ਮੈਂ ਕਾਲਜ ਪੜ੍ਹਦੀ ਸਾਂ ਤੇ ਮੇਰੀ ਇੱਕ ਦੋ ਵਾਰ ਕੰਪਾਰਟਮੈਂਟ ਆਈ। ਉਸ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਆਉਣ ਲੱਗ ਪਈ ਕਿ ਮਹਾਰਾਜ ਕਿਰਪਾ ਕਰੋ ਵੀ ਮੈਂ ਪੜ੍ਹਨਾ ਚਾਹੁੰਦੀ ਹਾਂ, ਮੇਰਾ ਪਿੱਛੇ ਪਰਿਵਾਰ ਵੀ ਕੋਈ ਇੰਨਾ ਅਮੀਰ ਨਹੀਂ ਤੇ ਵਿਚਾਰੇ ਮਸਾਂ ਮੇਰੇ 'ਤੇ ਪੈਸੇ ਲਾਉਂਦੇ ਆ ਤੇ ਮੇਰੇ ਨਾਲ ਇੱਦਾਂ ਹੋਇਆ। ਇੱਦਾਂ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਉਣਾ, ਇੱਥੇ ਜਪੁਜੀ ਸਾਹਿਬ ਦੇ ਪਾਠ ਪੰਜ ਕਰਕੇ ਜਾਣੇ ਕਿ ਮਹਾਰਾਜ ਜੀ ਮੈਨੂੰ ਵਿੱਦਿਆ ਪ੍ਰਾਪਤ ਹੋਵੇ। ਕਹਿੰਦੇ ਸਤਿਗੁਰਾਂ ਦੀ ਐਸੀ ਕਿਰਪਾ ਹੋਈ, ਫਿਰ ਮੈਂ ਜਿੰਨੀ ਵੀ ਸਟੱਡੀ ਕੀਤੀ 6, 5, 6 ਸਾਲ ਪੜ੍ਹੀ ਹਾਂ ਤੇ ਮੇਰੀ ਕਦੇ ਕੰਪਾਰਟਮੈਂਟ ਨਹੀਂ ਆਈ। ਬਹੁਤ ਸੋਹਣੀ ਤਰ੍ਹਾਂ ਮਹਾਰਾਜ ਨੇ ਮੈਨੂੰ ਵਿੱਦਿਆ ਜਿਹੜੀ ਉਹ ਦਾਨ ਵਿੱਚ ਬਖਸ਼ੀ, ਕਿਉਂਕਿ ਖਾਲਸਾ ਜੀ ਸਤਿਗੁਰਾਂ ਦੇ ਘਰੋਂ ਸਾਰੀਆਂ ਦਾਤਾਂ ਮਿਲਦੀਆਂ ਹਨ। ਗੁਰਸਿੱਖੀ ਦਾ ਦਾਨ ਮਹਾਰਾਜ ਦੇ ਘਰੋਂ ਮਿਲਦਾ ਹੈ, ਵਿਵੇਕ ਦਾ ਦਾਨ ਗੁਰੂ ਘਰੋਂ ਮਿਲਦਾ ਹੈ, ਵਿੱਦਿਆ ਦਾਨ, ਸੰਤੋਖ ਦਾ ਦਾਨ, ਸਬਰ ਦਾ ਦਾਨ, ਸਹਿਣਸ਼ੀਲਤਾ ਦਾ ਦਾਨ, ਇਹ ਸਾਰੇ ਦਾਨ, ਨਾਮ ਦਾਨ, ਸਭ ਕੁਝ ਖਾਲਸਾ ਜੀ ਮਹਾਰਾਜ ਦੇ ਘਰੋਂ ਸਾਨੂੰ ਮਿਲਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਦੇ ਕੋਲੋਂ ਹੀ ਮੰਗਿਆ ਕਰੀਏ। ਭੈਣ ਕਹਿੰਦੀ ਇੱਦਾਂ ਫਿਰ ਮੇਰੀ ਸ਼ਰਧਾ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਸਾਹਿਬ ਉੱਪਰ ਬਹੁਤ ਸੀ। ਤੇ ਕਹਿੰਦੇ ਇੱਕ ਵਾਰ ਮੇਰੇ ਨਾਲ ਇੱਦਾਂ ਹੋਈ, ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਨਾਲ ਪਹਿਲਾਂ ਮੈਂ ਇਕੱਲੀ ਆਉਂਦੀ ਸਾਂ, ਫਿਰ ਮੇਰੇ ਨਾਲ ਇੱਕ ਭੈਣ ਹੋਰ ਜੁੜ ਗਈ, ਉਹ ਆਉਣ ਲੱਗ ਪਈ। ਕਹਿੰਦੇ ਫਿਰ ਉਸ ਤੋਂ ਬਾਅਦ ਨਾ ਇੱਦਾਂ ਹੋਇਆ ਕਿ ਇੱਕ ਨਾ ਮਾਤਾ ਸਾਡੇ ਨਾਲ ਪਿੰਡ ਤੋਂ ਹੀ ਸੀਗੀ ਲਾ ਲਓ, ਤੇ ਅਸੀਂ ਆਟੋ ਕਰ ਲੈਂਦੀਆਂ ਹੁੰਦੀਆਂ ਸੀ, 4-5 ਜਣੀਆਂ ਹੋ ਗਈਆਂ। ਉਹ ਮਾਤਾ ਵੀ ਜਿਹੜੀ ਸੀ ਨਾ, ਉਹਨੂੰ ਥੋੜ੍ਹੀ ਜਿਹੀ ਕੋਈ ਅਲਰਜੀ ਸੀ ਵਾਹਿਗੁਰੂ ਜੀ, ਉਹਨੇ ਖੁਰਕਦੀ ਰਹਿਣਾ, ਧੌਣ 'ਤੇ ਉਹਦੇ ਬਹੁਤ ਚਟਾਕ ਪਏ ਹੋਏ ਸੀਗੇ। ਤੇ ਕਹਿੰਦੇ ਵੀ ਮੇਰੇ ਕੋਲੋਂ ਗਲਤੀ ਹੋਈ। ਹੁਣ ਖਾਲਸਾ ਜੀ ਕਈ ਸ਼ਹੀਦਾਂ ਸਾਹਿਬ ਜਾ ਕੇ ਕਰਦੇ ਆ, ਇਹ ਹੱਡ ਬੀਤੀ ਵਿੱਚ ਸਾਨੂੰ ਸਿੱਖਿਆ ਮਿਲੂਗੀ।
ਉਹ ਕਹਿੰਦੇ ਵੀ ਉਹਨੇ ਸਾਡੇ ਨਾਲ ਜਾਣਾ ਤੇ ਕਹਿੰਦੀ ਬਾਕੀਆਂ ਕੁੜੀਆਂ ਨੇ ਤੇ ਕੋਈ ਕਦੇ ਕੁਰਹਿਤ ਨਾ ਕੀਤੀ, ਮੈਂ ਕੀਤੀ ਉਹ ਤੋਂ ਇੱਕ ਵਾਰ। ਮੈਂ ਉਹ ਤੋਂ ਇੱਕ ਵਾਰ ਮੇਰੇ ਮਨ ਵਿੱਚ ਇਹ ਖਿਆਲ ਆਇਆ ਵੀ ਕੀ ਇਹ ਮਾਤਾ ਨੂੰ ਆ ਕੀ ਹੋਇਆ, ਵੀ ਇਹ ਸਾਡੇ ਹੀ ਨਾ ਕਿਤੇ ਕਰਦੇ। ਇਹ ਮੇਰੇ ਮਨ ਵਿੱਚ ਕਹਿੰਦੀ ਖਿਆਲ ਆ ਗਿਆ। ਸ਼ਹੀਦਾਂ ਸਾਹਿਬ ਐਂਟਰ ਹੋ ਰਹੀ ਸਾਂ ਤੇ ਮੇਰੇ ਅੱਗੇ ਅੱਗੇ ਉਹ ਜਾਵੇ, ਮੇਰੀ ਧੌਣ, ਉਹਦੀ ਧੌਣ ਤੇ ਮੇਰੀ ਨਿਗਾਹ ਪੈ ਗਈ। ਤੇ ਕਹਿੰਦੀ ਮੇਰੇ ਮਨ ਵਿੱਚ ਇਹ ਖਿਆਲ ਆ ਗਿਆ ਵੀ ਇਹ ਸਾਨੂੰ ਵੀ ਕਰੂਗੀ, ਵੀ ਇਹਨੂੰ ਕੋਈ ਆਨਾ ਬਹਾਨਾ ਲਾ ਕੇ ਤੇ ਇਹਨੂੰ ਅਗਲੀ ਵਾਰੀ ਨਾ ਨਾਲ ਨਹੀਂ ਲੈ ਕੇ ਆਉਣਾ। ਇਹ ਮਨ ਵਿੱਚ ਭੈਣ ਕਹਿੰਦੀ ਮੈਂ ਸੋਚ ਲਿਆ। ਤੇ ਸੱਚੇ ਪਾਤਸ਼ਾਹ ਦੀ ਕੋਈ ਖੇਡ ਵਰਤਣੀ ਸੀ ਤੇ ਖਾਲਸਾ ਜੀ ਚੁਪਹਿਰਾ ਕੱਟਣ ਬੈਠੀਆਂ ਤੇ ਕਹਿੰਦੀ 5 ਜਪਜੀ ਸਾਹਿਬ ਦੇ ਪਾਠ ਹੋ ਗਏ ਸਨ, ਚੌਪਈ ਸਾਹਿਬ ਦੇ ਪਾਠ ਚੱਲਦੇ ਸੀਗੇ। ਤੇ ਜਦੋਂ ਰੈਸਟ ਮਿਲਦੀ ਉਸ ਵੇਲੇ ਮੈਂ ਜਲ ਛਕਣ ਪਹਿਲਾਂ ਮੇਰੇ ਨਾਲ ਦੀਆਂ ਗਈਆਂ, ਫਿਰ ਮੈਂ ਉਹਨਾਂ ਨੂੰ ਪੋਥੀ ਫੜਾ ਕੇ ਫਿਰ ਮੈਂ ਗਈ। ਜਦੋਂ ਮੈਂ ਉੱਥੋਂ ਵਾਪਸ ਆਈ, ਮੇਰੀ ਧੌਣ ਦੇ ਉੱਪਰ ਨਾ ਖਾਰਸ਼ ਹੋਣ ਲੱਗ ਪਈ, ਜਿੱਦਾਂ ਮੱਛਰ ਲੜ ਜਾਂਦਾ, ਉਹ ਕਿੰਨਾ ਕਿੰਨਾ ਚਿਰ ਖਾਰਸ਼ ਕਰਦਾ ਰਹਿੰਦਾ। ਕਹਿੰਦੀ ਹੌਲੀ ਹੌਲੀ ਖਾਰਸ਼ ਹੁੰਦੀ ਹੁੰਦੀ ਨਾ ਜਦੋਂ ਅਸੀਂ ਸੁਖਮਨੀ ਸਾਹਿਬ ਦੇ ਪਾਠ ਵਿੱਚ ਬੈਠੀਆਂ, ਕਹਿੰਦੀ ਵੀ ਮੈਂ ਤੇ ਉਹ ਚੁੰਨੀ ਦੇ ਪੱਲੇ ਨਾਲ ਖੁਰਕਣਾ ਸੀ, ਕਿਉਂਕਿ ਪੋਥੀ ਹੁੰਦੀ ਹੱਥ 'ਚ ਖਾਲਸਾ ਜੀ, ਜਿਸ ਵੇਲੇ ਪੋਥੀ ਹੋਵੇ ਉਸ ਵੇਲੇ ਉਹਨਾਂ ਹੱਥਾਂ ਨਾਲ ਨਾ ਤੇ ਖੁਰਕ ਕਰਨੀ ਆ, ਜੇ ਕੀਤੀ ਆ ਫਿਰ ਹੱਥ ਸੁੱਚੇ ਕਰਕੇ ਫਿਰ ਹੀ ਪੋਥੀ ਨੂੰ ਫੜਨਾ, ਨਹੀਂ ਤੇ ਹਜ਼ੂਰੀਆ ਕੋਲ ਰੱਖਣਾ। ਐਵੇਂ ਭੈਣ ਕਹਿੰਦੀ ਉਹ ਨਾ ਖੁਰਕ ਮੇਰੇ ਸ਼ੁਰੂ ਹੋ ਗਈ। ਉਹ ਮਨ ਵਿੱਚ ਸ਼ਾਇਦ ਮੈਂ ਕੁਰਹਿਤ ਕਰ ਲਈ। ਕਹਿੰਦੇ ਉਹ ਸ਼ਹੀਦਾਂ ਨੇ ਉਸੇ ਵੇਲੇ ਜੋ ਉੱਥੇ ਮੇਰੇ ਮਨ ਵਿੱਚ ਕੁਰਹਿਤ ਆਈ ਉਹ ਮੇਰੇ ਨਾਲ ਹੋਣ ਲੱਗ। ਕਹਿੰਦੀ ਮੈਂ ਖੁਰਕ ਖੁਰਕ ਕੇ ਤੇ ਉੱਥੇ ਖੂਨ ਹੀ ਕੱਢ ਲਿਆ। ਜਾਣ ਲੱਗਿਆ ਕਹਿੰਦੀ ਵੀ ਮੈਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਵੀ ਕਿਰਪਾ ਕਰੋ ਇਹ ਕੀ ਹੋ ਗਿਆ। ਕਹਿੰਦੀ ਰਾਹ 'ਚੋਂ ਦਵਾਈ ਵੀ ਲਈ, ਟਿਊਬ ਉਹਨਾਂ ਨੇ ਮੈਨੂੰ ਲਾਉਣ ਵਾਸਤੇ ਦਿੱਤੀ। ਕਹਿੰਦੀ ਫਿਰ ਰਾਤੋਂ ਰਾਤ ਨਾ ਉਹ ਜਿੱਦਾਂ ਉਹ ਮਾਤਾ ਦੇ ਚਟਾਕ ਬਣੇ ਸੀ, ਇੱਦਾਂ ਉਹ ਮੇਰੇ ਹੋ ਗਏ। ਤੇ ਕਹਿੰਦੇ ਫਿਰ ਅਗਲੇ ਐਤਵਾਰ ਅਸੀਂ ਜਦੋਂ ਜਾਣਾ ਸੀ, ਮੈਂ ਫਿਰ ਸ਼ਹੀਦਾਂ ਦੇ ਦਰਸ਼ਨ ਕਰਨ ਵਾਸਤੇ ਵੈਸੇ ਹਫ਼ਤੇ 'ਚ ਇੱਕ ਵਾਰ ਫੇਰ ਗਈ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ। ਪਰ ਉਹ ਭੈਣ ਕਹਿੰਦੀ ਵੀ ਮੇਰੇ ਮਨ ਵਿੱਚ ਇਹ ਨਹੀਂ ਹੋਇਆ ਵੀ ਉਹ ਮੈਂ ਉਹਦੇ ਤੋਂ ਇਹ ਕੁਰਹਿਤ ਕੀਤੀ ਯਾਰ ਸ਼ਾਇਦ ਤਾਂ ਹੋ ਗਿਆ, ਮੈਨੂੰ ਇਹ ਚੀਜ਼ ਦੀ ਨੌਲੇਜ ਨਹੀਂ ਸੀ, ਮੈਨੂੰ ਇਹ ਚੀਜ਼ ਦਾ ਕੋਈ ਗਿਆਨ ਨਹੀਂ ਵੀ ਮੈਂ ਉਹਨੂੰ ਇਹ ਕਿਹਾ ਤਾਂ ਹੋ ਗਿਆ, ਮੈਨੂੰ ਆਪਣੇ ਹੋ ਗਿਆ ਵੀ ਕੋਈ ਅਲਰਜੀ ਮੇਰੇ ਨਿਕਲ ਆਈ ਹੈ। ਕਹਿੰਦੀ ਮੈਂ ਦਵਾਈ ਵੀ ਲਈ। ਫਿਰ ਉਸ ਤੋਂ ਬਾਅਦ ਅਗਲੇ ਹਫ਼ਤੇ ਤੇ ਮੇਰੀ ਮਾਤਾ ਕਹਿਣ ਲੱਗੀ, ਧੀਏ ਚੱਲ ਕੋਈ ਨਹੀਂ, ਤੂੰ ਠੀਕ ਨਹੀਂ ਹੈ, ਖਾਰਸ਼ ਤੇਰੇ ਹੁੰਦੀ, ਜ਼ਖਮ ਬਣਿਆ ਧੌਣ ਤੇ, ਤੂੰ ਰਹਿਣ ਦੇ ਇਸ ਵਾਰ ਜਾਣ ਨੂੰ, ਤੇ ਕੋਈ ਗੱਲ ਨਹੀਂ ਅਗਲੀ ਵਾਰੀ ਚਲੀ ਜਾਈਂ। ਤੇ ਭੈਣ ਕਹਿੰਦੀ ਪਹਿਲਾਂ ਤਾਂ ਮੇਰਾ ਮਨ ਨੇ ਕੀਤਾ ਵੀ ਚਲੋ ਰਹਿਣ ਦਿੰਦੀ ਆ, ਵੀ ਗਰਮੀ ਹੈਗੀ, ਪਸੀਨਾ ਆਊਗਾ ਤੇ ਫਿਰ ਖਾਰਸ਼ ਹੋਊਗੀ। ਕਹਿੰਦੀ ਫਿਰ ਮਨ ਵਿੱਚ ਜਿੱਦਾਂ ਆਵਾਜ਼ ਆਈ ਵੀ ਨਹੀਂ, ਨਾਗਾ ਨਹੀਂ ਪਾਉਣਾ, ਜੇ ਨਾਗਾ ਪੈ ਗਿਆ ਨਾ, ਜਦੋਂ ਖਾਲਸਾ ਜੀ ਇੱਕ ਨਾਗਾ ਪੈ ਜਾਵੇ ਫਿਰ ਨਾਗੇ ਸ਼ੁਰੂ ਹੋ ਜਾਂਦੇ ਆ, ਫਿਰ ਲਗਾਤਾਰ ਉਹ ਚੱਲੀ ਜਾਂਦਾ ਕੰਮ, ਸਿਲਸਿਲਾ ਸ਼ੁਰੂ ਹੋ ਜਾਂਦਾ, ਕਲਯੁੱਗ ਤੇ ਪਹਿਲਾਂ ਹੀ ਰੋਕਦਾ ਹੈ। ਜਦੋਂ ਭੈਣ ਕਹਿੰਦੀ ਕਿ ਮੈਂ ਨਾ ਉੱਥੇ ਸ਼ਹੀਦਾਂ ਸਾਹਿਬ ਜਾਣ ਵਾਸਤੇ ਜਦੋਂ ਅਸੀਂ ਆਟੋ 'ਚ ਬਹਿ ਗਏ ਹਾਂ, ਸਭ ਤੋਂ ਪਹਿਲਾਂ ਉਹ ਸਾਡੇ ਪਿੰਡ ਦਾ ਹੀ ਸੀ ਉਹ ਬੰਦਾ, ਉਹ ਵੀ ਜਾਂਦਾ ਹੁੰਦਾ ਸੀ, ਅਸੀਂ ਉਹਨੂੰ ਕਿਰਾਇਆ ਵੀ ਦੇ ਦਿੰਦੇ ਸਾਂ ਤੇ ਨਾਲ ਲੈ ਜਾਈਦਾ ਸੀ। ਕਹਿੰਦੇ ਜਦੋਂ ਸਾਰੀਆਂ ਬਹਿ ਗਈਆਂ ਤੇ ਉਹ ਜਿਹੜੀ ਮਾਤਾ ਸੀ ਉਹ ਨਹੀਂ ਆਈ, ਜਿਹੜੀ ਮਾਤਾ ਦੇ ਬਾਰੇ ਮੈਂ ਮਨ ਵਿੱਚ ਖਿਆਲ ਕੀਤਾ ਸੀ ਉਹ ਨਹੀਂ ਮਾਤਾ ਆਈ। ਤੇ ਕਹਿੰਦੇ ਉਸ ਤੋਂ ਬਾਅਦ ਅਸੀਂ ਉੱਥੇ ਉਡੀਕਿਆ ਵੀ ਚਲੋ ਨਹੀਂ ਆਈ, ਆਖਿਆ ਸ਼ਾਇਦ ਨਹੀਂ ਜਾਣਾ ਹੋਣਾ। ਤੇ ਅਸੀਂ ਨਾ ਉੱਥੇ ਪਹੁੰਚ ਗਏ, ਸ਼ਹੀਦਾਂ ਸਾਹਿਬ ਪਹੁੰਚ ਗਏ। ਉੱਥੇ ਪਹੁੰਚ ਕੇ ਤੇ ਜਦੋਂ ਮੈਂ ਵੇਖਿਆ ਤੇ ਅਸੀਂ ਜਿੱਥੇ ਉਤਰੇ ਗੇਟ ਦੇ ਸਾਹਮਣੇ, ਤੇ ਉੱਥੇ ਟਾਈਮ ਨਾਲ ਹੀ ਅਸੀਂ ਪਹੁੰਚ ਜਾਂਦੇ ਸੀ। ਜਿਹੜਾ ਚੌਂਕ ਹੈ ਖਾਲਸਾ ਜੀ, ਉੱਥੇ ਹੀ ਆਟੋ ਪਿੱਛੇ ਹੀ ਲਾ ਲਈਦਾ ਸੀ, ਉੱਥੇ ਤੇ ਗਾਂਹ ਜਾਣ ਹੀ ਨਹੀਂ ਦਿੰਦੇ, ਰਸ਼ ਬਹੁਤ ਹੁੰਦਾ ਸੀ। ਤੇ ਜਦੋਂ ਨਾ ਉੱਥੇ ਉਤਰੇ ਤੇ ਉਹ ਮਾਤਾ ਉੱਥੇ ਖਲੋਤੀ ਤੇ ਅਸੀਂ ਉਹਨੂੰ ਮਿਲੇ, ਮੈਂ ਵੀ ਉਹਨੂੰ ਮਾਤਾ ਨੂੰ ਮਤਲਬ ਬੁਲਾਇਆ ਤੇ ਕਹਿੰਦੇ ਮਾਤਾ ਮੇਰੇ ਅੱਗੇ ਅੱਗੇ ਜਾਵੇ ਤੇ ਮੈਂ ਉਹਦੀ ਧੌਣ ਵੇਖੀ, ਉਹਦੀ ਧੌਣ ਤੇ ਇੱਕ ਵੀ ਚਟਾਕ ਨਹੀਂ ਸੀ, ਇੱਕ ਵੀ ਚਟਾਕ ਨਹੀਂ। ਜਿੱਦਾਂ ਪਹਿਲਾਂ ਉਹਦੇ ਜ਼ਖਮ ਵੇਖੇ ਕਈ ਕੁਛ ਸੀਗਾ, ਉਹਦੇ ਇੱਕ ਵੀ ਨਹੀਂ ਸੀ। ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਮਾਤਾ ਜੀ ਵੀ ਆਹ ਤੁਹਾਡੇ ਜਿਹੜੀ ਧੌਣ ਤੇ ਹੋਈ ਸੀਗੀ ਸਾਰੇ ਇਹ ਕੀ ਸੀਗਾ ਤੇ ਇਹ ਠੀਕ ਕਿੱਦਾਂ ਹੋਈ ਆ? ਤੇ ਉਹ ਕਹਿੰਦੀ ਪੁੱਤ ਮੈਂ ਤੇ ਮਹਾਰਾਜ ਦੇ ਘਰ ਤਾਂ ਹੀ ਆਉਂਦੀ ਸੀ, ਮੈਂ ਬਹੁਤ ਦੁਖੀ ਸਾਂ, ਬੜੇ ਸਮੇਂ ਤੋਂ ਮੈਨੂੰ ਇਹ ਦੁੱਖ ਲੱਗਾ ਹੋਇਆ, ਮੇਰੇ ਸਰੀਰ ਦੇ ਉੱਤੇ ਬਹੁਤ ਖਾਰਸ਼ ਹੁੰਦੀ ਸੀ, ਪਤਾ ਨਹੀਂ ਇਹ ਕਿੱਥੋਂ ਹੋ ਗਿਆ। ਤੇ ਮੈਂ ਤਾਂ ਸ਼ਹੀਦਾਂ ਅੱਗੇ ਅਰਦਾਸ ਕੀਤੀ ਸੀ, ਬਾਬਾ ਜੀ ਮੈਨੂੰ ਰਾਜੀ ਕਰ ਦਿਓ ਤੇ ਮੈਂ ਆਪ ਜੀ ਦੇ ਦਰ ਤੇ ਸੇਵਾ ਕਰਨ ਆਇਆ ਕਰਾਂਗੀ, ਚੁਪਹਿਰਿਆਂ ਦੀ ਸੇਵਾ ਭਰਨ ਆਇਆ ਕਰਾਂਗੀ, ਡਿਊਟੀ ਕਰਨ ਆਇਆ ਕਰਾਂਗੀ, ਹਾਜ਼ਰੀ ਭਰਿਆ ਕਰਾਂਗੀ। ਇੱਦਾਂ ਮਹਾਰਾਜ ਨੇ ਮੇਰਾ ਦੁੱਖ ਦੂਰ ਕੀਤਾ। ਤੇ ਜਦੋਂ ਭੈਣ ਕਹਿੰਦੀ ਮੈਂ ਤੇ ਆਪਣੀ ਸਾਰੀ ਧੌਣ ਲੁਕਾ ਲਈ ਉਦੋਂ ਹੀ, ਤੇ ਮੇਰੇ ਮਨ ਵਿੱਚ ਉਦੋਂ ਵੀ ਨਾ ਆਈ ਵੀ ਇਹ ਕੀ। ਕਹਿੰਦੀ ਵੀ ਕੋਈ ਨਹੀਂ, ਚਲੋ ਇਹਦੇ 'ਚ ਇਹ ਠੀਕ ਹੋਈ ਆ ਤੇ ਮੈਂ ਵੀ ਅੱਜ ਅਰਦਾਸ ਕਰੂੰਗੀ। ਕਹਿੰਦੀ ਚੁਪਹਿਰਾ ਕੀਤਾ, ਉਸ ਤੋਂ ਬਾਅਦ ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਸ਼ਹੀਦੋ ਸਿੰਘੋ ਮਹਾਰਾਜਾ, ਮੇਰੇ ਵੀ ਜਿਹੜਾ ਮਾੜਾ ਜਿਹਾ ਕੁਝ ਲੜਿਆ ਸੀ, ਉਸ ਤੋਂ ਬਾਅਦ ਐਲਰਜੀ ਵੱਧ ਗਈ, ਕਿਰਪਾ ਕਰੋ ਠੀਕ ਹੋ ਜਾਵੇ। ਜਿੱਦਾਂ ਉਹ ਮਾਤਾ ਨੂੰ ਠੀਕ ਕੀਤਾ ਤੁਸੀਂ, ਮਹਾਰਾਜ ਮੈਨੂੰ ਵੀ ਠੀਕ ਕਰ ਦਿਓ, ਕਿਰਪਾ ਕਰੋ ਵੀ ਮੈਨੂੰ ਬਹੁਤ ਦਿੱਕਤ ਆਉਂਦੀ ਹੈ, ਖੁਰਕ ਕਰਨੀ ਪੈਂਦੀ ਹੈ, ਪੋਥੀ ਹੱਥ ਵਿੱਚ ਫੜੀ ਹੁੰਦੀ, ਮੁਸ਼ਕਲ ਆਉਂਦੀ। ਕਹਿੰਦੀ ਇੱਦਾਂ ਮੈਂ ਜਦੋਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ ਤੇ ਘਰੇ ਪਹੁੰਚੇ, ਉਸ ਤੋਂ ਬਾਅਦ ਕਹਿੰਦੀ ਮੇਰੀ ਆਦਤ ਸੀ ਸ਼ਾਮਾਂ ਨੂੰ ਸੌਣ ਲੱਗਿਆ ਮੈਂ ਬਾਣੀ ਪੜ੍ਹ ਕੇ ਸੌਂਦੀ ਹਾਂ। ਕਹਿੰਦੀ ਮੈਂ ਰਹਿਰਾਸ ਦਾ ਪਾਠ ਕੀਤਾ ਤੇ ਉਹ ਕੁਦਰਤੀ ਨਾ ਫੋਨ ਤੋਂ ਕਰਦੀ ਸਾਂ ਤੇ ਮੇਰੇ ਮਨ ਵਿੱਚ ਆਪੇ ਜਿੱਦਾਂ ਚਾਅ ਆਇਆ ਤੇ ਮੈਂ ਆਰਤੀ ਆਰਤਾ ਵੀ ਕੀਤਾ। ਉਸ ਤੋਂ ਬਾਅਦ ਸੌਣ ਲੱਗਿਆ ਕੀਰਤਨ ਸੋਹਿਲਾ ਦਾ ਪਾਠ ਤੇ 32 ਪਾਠ ਮੈਂ ਸ਼੍ਰੀ ਬ੍ਰਹਮ ਕਵਚ ਦੇ ਕਰਕੇ ਨਾ ਤੇ ਲੰਮੇ ਪੈ ਗਈ, ਸੌਂ ਗਈ। ਹਲੇ ਜਿੱਦਾਂ ਮੈਨੂੰ ਇੱਦਾਂ ਲੱਗਾ ਵੀ ਮੈਂ ਬਹੁਤ ਲੰਮਾ ਸਮਾਂ ਸੌਂ ਲਿਆ, ਮੈਂ ਤੇ ਮੇਰੀ ਮਾਤਾ ਇਕੱਠੇ ਪੈਂਦੇ ਹਾਂ। ਕਹਿੰਦੇ ਕੁਝ ਅੱਧਾ ਕੁ ਘੰਟਾ ਹੋਇਆ ਹੋਊਗਾ ਮੈਂ ਸੌਂ ਗਈ। ਸੁਪਨੇ ਵਿੱਚ ਨਾ ਜਿੱਦਾਂ ਮੈਨੂੰ ਕੋਈ ਕਹਿ ਰਿਹਾ, ਮਾਤਾ ਉਹੀ ਜਿਹੜੀ ਨਾਲ ਉਹਦੇ ਇੱਕ ਹੋਰ ਆ ਭਾਈ ਬਹੁਤ ਜਵਾਨ, ਤੇ ਉਹਨੇ ਪਜਾਮਾ ਕੁੜਤਾ ਪਾਇਆ ਹੋਇਆ, ਬਹੁਤ ਦਰਸ਼ਨੀ ਜਿਹਾ ਉਹਦਾ ਚਿਹਰਾ। ਤੇ ਮੈਂ ਉਹਨਾਂ ਨੂੰ ਕਹਿ ਰਹੀ ਹਾਂ ਵੀ ਮਾਤਾ ਤੂੰ ਆਹ ਜਿਹੜਾ ਤੇਰੇ ਦੁੱਖ ਸੀਗਾ ਇਹ ਕਿੱਥੇ ਚਲਾ ਗਿਆ? ਤੇ ਉਹ ਮਾਤਾ ਮੈਨੂੰ ਕਹਿੰਦੀ ਪੁੱਤ ਤੂੰ ਲੈ ਲਿਆ, ਮਹਾਰਾਜ ਦੇ ਘਰ ਮੈਂ ਅਰਦਾਸ ਕਰਦੀ ਸਾਂ, ਮਹਾਰਾਜ ਮੈਨੂੰ ਰਾਜੀ ਕਰ ਦੋ, ਤੇ ਤੂੰ ਮੇਰੇ ਤੋਂ ਇਹ ਕੀਤੀ ਕੁਰਹਿਤ, ਕੁਰਹਿਤ ਕਰਨ ਕਰਕੇ ਉਹ ਰੱਬ ਨੇ ਉਹ ਮੇਰੇ ਕੋਲ ਲਾਹ ਕੇ ਤੈਨੂੰ ਦੇ ਦਿੱਤਾ। ਇਹ ਸੁਪਨਾ ਆ ਗਿਆ। ਕਹਿੰਦੀ ਮੈਂ ਅੱਬੜ ਬਾਈ ਉੱਠੀ ਤੇ ਮੈਂ ਉੱਠ ਕੇ ਮਾਤਾ ਮੇਰੀ ਕਹਿੰਦੀ ਵੀ ਕੀ ਹੋਇਆ, ਜਾਗਦੀ ਸੀ ਮਾਤਾ। ਤੇ ਮੈਂ ਉਹਨੂੰ ਦੱਸਿਆ ਮਾਤਾ ਵੀ ਆਹ ਜਿਹੜੀ ਮੇਰੇ ਨਿਕਲ ਆਈ ਆ ਨਾ, ਜਿਹੜਾ ਰੋਗ ਮੈਨੂੰ ਲੱਗਾ ਖੁਰਕ ਖਾਰਸ਼ ਦਾ, ਇਹ ਮੇਰੀ ਗਲਤੀ ਨਾਲ ਲੱਗਾ। ਕਹਿੰਦੀ ਮੈਂ ਆਪਣੀ ਮਾਤਾ ਨੂੰ ਸਾਰੀ ਗੱਲ ਦੱਸੀ ਵੀ ਇੱਦਾਂ ਇੱਕ ਆਪਣੇ ਨਾਲ ਉਹ ਪਿੰਡ ਤੋਂ ਬਾਹਰ ਜਿਹੜੀ ਡੇਰਿਆਂ ਦੀ ਮਾਈ ਆ ਉਹ ਨਾਲ ਜਾਂਦੀ ਨਾ, ਉਹਦੇ ਸੀ ਇਹ। ਤੇ ਕਹਿੰਦੀ ਇੱਕ ਦਿਨ ਮੈਂ ਕੁਰਹਿਤ ਕਰ ਲਈ ਵੀ ਅਗਲੀ ਵਾਰ ਇਹਨੂੰ ਨਹੀਂ ਨਾਲ ਲੈ ਕੇ ਆਉਣਾ, ਵੀ ਇਹ ਖੁਰਕਦੀ ਰਹਿੰਦੀ ਸਾਡੇ ਵੀ ਕਰੂਗੀ। ਇਹ ਕੁਰਹਿਤ ਕਰ ਲਈ ਕਹਿੰਦੀ ਮੈਂ ਉਹ ਤੋਂ, ਤੇ ਕਹਿੰਦੀ ਉਹ ਠੀਕ ਹੋ ਗਈ ਬਿਲਕੁਲ ਤੇ ਉਹ ਮੈਨੂੰ ਹੋ ਗਿਆ।
ਤੇ ਉਹ ਮੇਰੀ ਮਾਤਾ ਨੇ ਮੈਨੂੰ ਝਿੜਕਿਆ ਵੀ ਕਿ ਪੁੱਤ, ਜਦੋਂ ਮਹਾਰਾਜ ਦੇ ਘਰ ਜਾਈਏ ਤੇ ਕਿਸੇ ਦਾ ਦੁੱਖ ਰੋਗ ਵੇਖ ਕੇ ਕਦੇ ਨੱਕ ਬੁੱਲ ਨਹੀਂ ਵਟਣਾ, ਸਗੋਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ, ਹੇ ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ ਕਿ ਤੁਸੀਂ ਸਾਨੂੰ ਸਹੀ ਸਲਾਮਤ ਰੱਖਿਆ, ਦੁੱਖਾਂ ਰੋਗਾਂ ਤੋਂ ਬਚਾਇਆ। ਮਹਾਰਾਜ ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਤੇਰੇ ਦਰ ਆਉਂਦੇ ਇਹਨਾਂ ਨੂੰ ਰਾਜੀ ਕਰ, ਤੇਰੇ ਘਰ ਤੇ ਸਭ ਕੁਛ ਹੈ। ਮਹਾਰਾਜ ਸਾਰਿਆਂ ਦਾ ਭਲਾ ਕਰ, ਸਰਬੱਤ ਦਾ ਭਲਾ ਕਰ। ਇਸੇ ਕਰਕੇ ਮਹਾਰਾਜ ਨੇ ਸਾਨੂੰ ਇਹ ਵਚਨ ਕੀਤੇ ਨੇ ਕਿ ਸਾਰਿਆਂ ਦਾ ਭਲਾ ਮੰਗਣਾ। ਤੇ ਫਿਰ ਖਾਲਸਾ ਜੀ ਉਹ ਭੈਣ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਫਿਰ ਸ਼ਹੀਦੀ ਦੇਗ ਵੀ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ ਕਰਾਈ, ਉੱਥੇ ਵੀ ਅਰਦਾਸ ਕੀਤੀ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਖਲੋ ਕੇ ਅਰਦਾਸ, ਪੂਰੀ ਅਰਦਾਸ ਕਹਿੰਦੀ ਮੈਂ 5 ਮਿੰਟ 7 ਮਿੰਟ ਲਾ ਕੇ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੀ ਗਲਤੀ ਹੈ ਮਹਾਰਾਜ, ਮੈਂ ਕੁਰਹਿਤ ਕੀਤੀ ਸੀ ਤੇ ਇੱਦਾਂ ਸਾਰਾ ਹੋ ਗਿਆ, ਕਿਰਪਾ ਕਰੋ ਮਹਾਰਾਜ, ਮਿਹਰ ਕਰੋ, ਮੇਰਾ ਵੀ ਜਿਹੜਾ ਦੁੱਖ ਹੈ ਰੋਗ ਠੀਕ ਕਰ ਦਿਓ, ਮੈਂ ਆਪ ਜੀ ਦੇ ਘਰ ਚੁਪਹਿਰਿਆਂ ਦੀ ਸੇਵਾ ਤੇ ਆਇਆ ਕਰਾਂਗੀ, ਕਿਰਪਾ ਕਰੋ। ਤੇ ਭੈਣ ਦੱਸਦੀ ਆ, ਕਹਿੰਦੀ ਐਸੀ ਸਤਿਗੁਰਾਂ ਦੀ ਕਿਰਪਾ ਹੋਈ, ਜਦੋਂ ਮੈਂ ਅਰਦਾਸ ਕਰਕੇ ਮੁੜੀ ਤੀਜੇ ਚੌਥੇ ਦਿਨ ਉਹ ਜਿਹੜੇ ਜ਼ਖਮ ਸੁੱਕ ਕੇ ਤੇ ਬਿਲਕੁਲ ਰਾਜੀ ਹੋ ਗਏ ਸੀ। ਮਹਾਰਾਜ ਦੀ ਕਿਰਪਾ ਨਾਲ ਜਦੋਂ ਅਗਲੀ ਵਾਰੀ ਚੁਪਹਿਰਾ ਕੱਟਿਆ ਉਸ ਵੇਲੇ ਮੇਰੀ ਧੌਣ ਵੀ ਜਿਹੜੇ ਸਿਰਫ ਉਹਦੇ ਉੱਤੇ ਛਿੱਕੜ ਰਹਿ ਗਏ ਸੀਗੇ, ਜ਼ਖਮ ਸੁੱਕ ਗਏ ਸੀਗੇ ਤੇ ਖਾਰਸ਼ ਹੋਣੋਂ ਹਟ ਗਈ ਨਹੀਂ ਸੀ, ਬਹੁਤ ਤੰਗ ਕਰਦੀ। ਇੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਖੇਡ ਵਰਤਾਈ। ਸੋ ਖਾਲਸਾ ਜੀ ਇਹ ਜਿਹੜੀ ਮੇਨ ਗੱਲ ਹੈ ਕਿ ਕਿਸੇ ਤੋਂ ਵੀ ਨੱਕ ਬੁੱਲ ਨਾ ਵੱਟੋ, ਜਿਹੜੇ ਸ਼ਹੀਦਾਂ ਦੇ ਦਰ ਆਉਂਦੇ ਨੇ ਖਾਲਸਾ ਜੀ ਉਹਨਾਂ ਨੂੰ ਮਹਾਰਾਜ ਆਪ ਲੈ ਕੇ ਆਉਂਦੇ। ਕਿਸੇ ਵਿੱਚ ਐਸਾ ਬਲ ਨਹੀਂ ਕਿ ਕੋਈ ਸ਼ਹੀਦਾਂ ਦੇ ਦਰ ਆਪੇ ਚੱਲ ਕੇ ਚੱਲ ਜਾਵੇ। ਮਹਾਰਾਜ ਉਹਨੂੰ ਬੁਲਾਉਂਦੇ ਨੇ, ਸਤਿਗੁਰੂ ਉਹਨਾਂ ਨੂੰ ਸੱਦਦੇ ਨੇ, ਸ਼ਹੀਦ ਸਿੰਘ ਉਹਨਾਂ ਨੂੰ ਸੱਦਦੇ ਨੇ, ਉਹ ਤਾਂ ਜਾਂਦੇ ਆ, ਨਹੀਂ ਤੇ ਉਹਨਾਂ ਵਿੱਚ ਖਾਲਸਾ ਜੀ ਆਪਣੇ ਵਿੱਚ ਕੋਈ ਬਲ ਨਹੀਂ ਕਿ ਉਹ ਮਹਾਰਾਜ ਦੇ ਘਰ ਜਾ ਸਕਣ। ਸੋ ਇਸ ਕਰਕੇ ਕਿਸੇ ਤੋਂ ਵੀ ਭਾਈ ਕਿਸੇ ਪ੍ਰਕਾਰ ਦਾ ਵੀ ਤੁਸੀਂ ਉਹ ਨਹੀਂ ਮਨ ਵਿੱਚ ਰੱਖਣੀ, ਨਾ ਘਿਰਣਾ ਕਰਨੀ ਹੈ, ਨਿਮਾਣੇ ਨਿਤਾਣੇ ਹੋ ਕੇ ਸ਼ਹੀਦਾਂ ਦੇ ਦਰ ਜਾਣਾ। ਹੱਡ ਬੀਤੀ ਸੁਣ ਕੇ ਤੁਹਾਨੂੰ ਪਤਾ ਲੱਗੇਗਾ ਵੀ ਕਿਵੇਂ ਖਾਲਸਾ ਜੀ ਕਿਸੇ ਦਾ ਰੋਗ ਕਿਸੇ ਤੇ ਆ ਪੈਂਦਾ ਹੈ। ਇੱਕ ਹੋਰ ਹੱਡ ਬੀਤੀ ਹੈ ਦਾਸ ਕੋਲੇ, ਸੁਣੀ ਹੋਈ ਹੈ ਦਾਸ ਨੇ ਪਰ ਬੋਲੀ ਨਹੀਂ ਗਈ। ਉਹ ਵੀ ਖਾਲਸਾ ਜੀ ਐਵੇਂ ਕਿਸੇ ਭਾਈ ਨੇ ਉਹ ਇਹ ਘਿਰਣਾ ਕੀਤੀ ਸੀ, ਉਹਨੂੰ ਵੀ ਉਹ ਚੀਜ਼ ਹੋ ਗਈ ਸੀ ਤੇ ਉਹ ਵੀ ਫਿਰ ਸ਼ਹੀਦਾਂ ਦੇ ਦਰੋਂ ਠੀਕ ਹੋਇਆ। ਉਹ ਵੀ ਆਪ ਜੀ ਮਿਹਰ ਮਹਾਰਾਜ ਮਿਹਰ ਕਰਨ ਹੋ ਸਕਿਆ ਤੇ ਜਿਹੜੀ ਕੱਲ੍ਹ ਨੂੰ ਵੀਡੀਓ ਪਾਈਏ ਭਾਵੇਂ ਉਹੀ ਬਣਾ ਕੇ, ਕਿਉਂਕਿ ਮੈਂ ਉਹ ਸਾਰੀ ਸੁਣੀ ਹੋਈ ਆ, ਸਿਰਫ ਬੋਲਣੀ ਹੈ। ਤੇ ਜੇ ਦਾਸ ਕੋਲੇ ਸਮਾਂ ਨਾ ਹੋਇਆ, ਗੱਡੀ 'ਚ ਬਣਾਉਣੀ ਪਈ ਤੇ ਫਿਰ ਮੈਂ ਉਹੀ ਬੋਲ ਦੇਣੀ, ਮਹਾਰਾਜ ਕਿਰਪਾ ਕਰਨ, ਤੇ ਉਹ ਵੀ ਆਈ ਹੋਈ ਹੈ। ਸੋ ਇਸ ਕਰਕੇ ਬਹੁਤ ਸਾਰੀਆਂ ਹੱਡ ਬੀਤੀਆਂ ਖਾਲਸਾ ਜੀ ਇੱਕੋ ਮਿੱਕੋ ਜਿਹੀਆਂ ਨੇ, ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਕੋਈ ਅੰਤਰ ਹੈ ਤੇ ਇਸ ਕਰਕੇ ਦਾਸ ਉਹਨਾਂ ਨੂੰ ਸੁਣ ਕੇ ਥੋੜ੍ਹਾ ਥੋੜ੍ਹਾ ਵਕਬਾ ਪਾ ਕੇ ਜਿਹੜੀ ਇੱਕੋ ਜਿਹੀ ਆ ਉਹਨੂੰ ਛੱਡ ਕੇ ਥੋੜ੍ਹੇ ਦਿਨਾਂ ਬਾਅਦ ਬੋਲਦਾ ਕਿ ਨਹੀਂ ਤੇ ਖਾਲਸਾ ਜੀ ਉਹ ਸੇਮ ਜਿਹੀਆਂ ਬਣ ਜਾਂਦੀਆਂ। ਸੋ ਮਹਾਰਾਜ ਕਿਰਪਾ ਕਰਨ, ਇਹ ਸਤਿਗੁਰਾਂ ਦੇ ਦਰ ਦੀ ਵਰਤੀ ਹੋਈ ਖੇਡ ਸੀ ਤੇ ਕਿਵੇਂ ਮਹਾਰਾਜ ਨੇ ਕਿਰਪਾ ਕੀਤੀ ਤੇ ਸ਼ਹੀਦਾਂ ਨੇ ਸਾਨੂੰ ਸਬਕ ਵੀ ਇਹ ਸਿਖਾ ਦਿੱਤਾ ਵੀ ਭਾਈ ਕਿਸੇ ਪ੍ਰਕਾਰ ਕਿਸੇ ਵੀ ਗੁਰੂ ਕੀ ਸੰਗਤ, ਜਿਹੜਾ ਗੁਰੂ ਕੇ ਘਰ ਚਲਾ ਗਿਆ ਜਿਹਨੇ ਘਰੋਂ ਫੁਰਨਾ ਬਣਾ ਲਿਆ ਜਾਣ ਦਾ, ਉਹ ਗੁਰੂ ਕੀ ਸੰਗਤ ਵਿੱਚ ਗਿਣਿਆ ਜਾਣਾ ਹੈ। ਸੋ ਗੁਰੂ ਕੇ ਸੰਗਤ ਦਾ ਅਦਬ ਸਤਿਕਾਰ ਹੀ ਕਰਨਾ, ਕਿਸੇ ਤੋਂ ਘਿਰਣਾ ਨਹੀਂ ਕਰਨੀ। ਕਿਸੇ ਕੋਲੋਂ ਇੱਦਾਂ ਦੀ ਵੀ ਖਾਲਸਾ ਜੀ ਖੇਡ ਵਰਤਦੀ ਹੈ। ਚਲੋ ਮਹਾਰਾਜ ਕਿਰਪਾ ਹੀ ਕਰਨ, ਸੱਚੇ ਪਾਤਸ਼ਾਹ ਦਇਆ ਹੀ ਕਰਨ, ਆਪਾਂ ਹਮੇਸ਼ਾ ਨੀਵੇਂ ਨਿਮਾਣੇ ਬਣ ਕੇ ਮਹਾਰਾਜ ਦੇ ਘਰ ਜਾਈਏ, ਸਾਨੂੰ ਸਤਿਗੁਰਾਂ ਨੇ ਆਪਣੇ ਆਪ ਉੱਚੇ ਕਰ ਦੇਣਾ। ਜਦੋਂ ਪਹਿਲਾਂ ਹੀ ਉੱਚੇ ਹੋ ਕੇ ਜਾਵਾਂਗੇ ਤੇ ਫਿਰ ਖਾਲਸਾ ਜੀ ਉੱਥੋਂ ਕੀ ਲੈਣਾ? ਸੋ ਇਹ ਨੀਵਿਆਂ ਨੂੰ ਉੱਥੋਂ ਮਿਲਦਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ। ਵੇਖੋ ਸੰਬਲ ਰੁੱਖ ਕਿੱਡਾ ਉੱਚਾ ਹੈ, ਖਾਲੀ ਦਾ ਖਾਲੀ ਹੈ ਨਾ, ਪਰ ਚੰਦਨ ਦਾ ਰੁੱਖ ਜਿਹੜਾ ਕੋਈ ਬਹੁਤਾ ਲੰਮਾ ਨਹੀਂ ਹੁੰਦਾ ਤੇ ਖਾਲਸਾ ਜੀ ਸਾਰੇ ਜੰਗਲ ਨੂੰ ਮਹਿਕ ਵੰਡ ਦਿੰਦਾ। ਸੋ ਇਹੋ ਜਿਹੀ ਖੇਡ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਿਖਾਉਂਦੇ ਆ। ਵਾਹਿਗੁਰੂ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।